ਆਪਣਾ ਤਾਂ ਤੈਨੂੰ ਪਤਾ ਵੀ ਰੋਜ਼ ਦੀ ਰੋਜ਼ ਜਿਹੜਾ ਕਿਸੇ ਦੇ ਘਰ ਗਾਉਣਾ, ਕਮਾਉਣਾ, ਉਹੀ ਖਾਣਾ, ਤੇ ਮੈਨੂੰ ਦੱਸ ਤਾਂ ਭਲਾ ਸਵਾ ਅੱਠ ਸਾਲਾਂ 'ਚ ਕੋਈ ਘਰ 'ਚ ਤੰਗੀ ਤਾਂ ਨਹੀਂ ਆਈ? ਕੋਈ ਰੋਟੀ ਪਾਣੀ ਦੀ ਦਿੱਕਤ ਤਾਂ ਨਹੀਂ ਹੋਈ? ਕਿਸੇ ਗੱਲ ਦਾ ਕੋਈ ਘਾਟਾ ਤਾਂ ਨਹੀਂ? ਕੋਈ ਥੁੜਿਆ ਅੜਿਆ ਤਾਂ ਨਹੀਂ? ਭਾਈ ਮਰਦਾਨਾ ਜੀ ਦੀ ਘਰਵਾਲੀ ਨੇ ਕਿਹਾ, ਸਾਈਂ ਜੀ ਕੀ ਪਏ ਕਹਿੰਦੇ ਹੋ, ਕੈਸੀਆਂ ਗੱਲਾਂ ਕਰ ਰਹੇ ਹੋ? ਸਾਡੇ ਘਰ 'ਚ ਕਮੀ, ਮੇਰੇ ਘਰ 'ਚ ਕੋਈ ਥੋੜਾ, ਮੇਰੇ ਘਰ ਵਿੱਚ ਕੋਈ ਘਾਟਾ, ਇਹ ਤੁਸੀਂ ਕੀ ਕਹਿ ਦਿੱਤਾ? ਮੇਰੇ ਘਰ 'ਚ ਘਾਟਾ ਕਿਵੇਂ ਪੈ ਸਕਦਾ? ਤੁਸੀਂ ਗਏ ਹੀ ਉਸ ਨਿਰੰਕਾਰ ਰੂਪ ਗੁਰੂ ਨਾਨਕ ਸਾਹਿਬ ਨਾਲ ਹੋ, ਜਿਹੜਾ ਸੰਸਾਰ ਦੇ ਘਰ ਪਰਿਵਾਰ ਚਲਾਉਂਦਾ ਹੈ, ਜਿਹੜਾ ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦਾ। ਤੁਸੀਂ ਉਹਦੇ ਨਾਲ ਜਾ ਕੇ ਉਸ ਖੁਦਾ ਦੀ ਸਿਫਤ ਸਲਾਹ ਕਰ ਰਹੇ ਹੋ, ਦੁਨੀਆ ਨੂੰ ਸੁਣਾ ਰਹੇ ਹੋ, ਤੇ ਨਿਰੰਕਾਰ ਦੇ ਗੀਤ ਗਾਉਣ ਵਾਲਿਆਂ ਦੇ ਘਰ ਘਾਟੇ ਕਿਵੇਂ ਪੈ ਸਕਦੇ?